ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਹੱਥ ਬੰਨ੍ਹ ਕੇ ਧਿਆਉਂਦਾ ਪਰਮਾਤਮਾ ਨੂੰ, ਰੰਗ ਵਾਲੇ ਦਿਮਾਗ 'ਚ ਜਗਾ ਦੇ ਨਵੀਂ ਬੈਟਰੀ। ਵੇਦ ਤੇ ਗ੍ਰੰਥ ਲਿਆ ਕੇ ਵਾਚ ਲਏ ਅਨੇਕਾਂ, ਮੈਂ ਤਾਂ ਬਥੇਰਾ ਪੜ੍ਹ ਲਿਆ ਐਲਜਬਰਾ ਜਮੈਟਰੀ। ਬਾਬੂ ਜੀ ਤੇ ਮਿਹਰ ਕਰੋ ਆਪਣਾ ਸਮਝ ਬੱਚਾ, ਆ ਜੇ ਨਵੀਂ ਰਚਨੀ ਪੰਜਾਬੀ ਦੀ ਪੋਐਟਰੀ।
ਜਾਬਰ ਜ਼ੁਲਮ ਕਮਾ ਗਏ ਲਾ ਕਰੇ ਆਪਣਾ ਜ਼ੋਰ, ਪਰ ਸਿੱਖ ਆਉਂਦੇ ਸਾਹਮਣੇ ਨਿੱਤਰ ਨਿਖਰ ਕੇ ਹੋਰ।
ਇਹ ਗੱਲ ਤਵਾਰੀਖ ਨੇ ਮਾਨੀ, ਨਾਨਕ ਸਿੱਖ ਧਰਮ ਦੇ ਬਾਨੀ। ਆ ਗਿਆ ਚੜ੍ਹ ਇੰਡੀਆ ਤੇ ਬਾਬਰ, ਬਹੁਤੇ ਜੁਰਮ ਕਮਾ ਗਿਆ ਜਾਬਰ, ਬਹੁਤੀ ਕਰ ਲੁੱਟ ਮਾਰ ਗਿਆ। ਪਾਣੀਪਤ ਦੀ ਜੰਗ ਮੁਗਲ ਤੋਂ ਲੋਧੀ ਹਾਰ ਗਿਆ ਜੀ।
ਕੀ ਮਾਰੇ ਮਰਦ ਕਾੜ ਕੜਕੰਡੀਆਂ ਹੋਈਆਂ ਸੱਜ ਵਿਆਹੀਆਂ ਰੰਡੀਆਂ, ਏਤੀ ਮਾਰ ਪਈ ਕੁਰਲਾਣੇ ਮਿੱਠੇ ਗੁਰ ਕਰ ਮੰਨ ਲਏ ਭਾਣੇ, ਜੋ ਵਰਤਾ ਕਰਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਪੁੱਤ ਦੀ ਖਾਤਰ ਬਾਬਰ ਮਰ ਗਿਆ, ਕੋਚਰ ਰਾਜ ਹਮਾਯੂ ਕਰ ਗਿਆ। ਅਕਬਰ ਰਾਜ ਸਮੇਂ ਕੁਝ ਪਰਜਾ, ਉਸ ਨੂੰ ਮਿਲਿਆ ਨੇਕ ਦਾ ਦਰਜਾ। ਆਦਤ ਛੱਡ ਗਿਆ ਕੋੜਾਂ ਦੀ, ਹਿੰਦੂਆਂ ਨਾਲ ਜੋੜ ਲਏ ਰਿਸ਼ਤੇ, ਵਿਆਹ ਕੇ ਕੁੜੀ ਰਠੌੜਾਂ ਦੀ।
ਦੀ ਜੀ ਫੇਰੇ ਲੈ ਲੈ ਕਰ ਪਰਕਮਿਆ, ਉਸਨੇ ਜਹਾਂਗੀਰ ਪੁੱਤ ਜੰਮਿਆ। ਉਹ ਤਾਂ ਸਿਆਣਾ ਦਾਸ ਸਵਰਸੀ, ਸਿੱਖਾਂ ਖਿਲਾਫ ਰਿਹਾ ਕਨ ਭਰਸੀ, ਚੰਦੂ ਦੀ ਗੁਫਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਛੇਵੇਂ ਗੁਰੂ ਨਾ ਦੀਨ ਕਬੂਲਣ, ਓ ਹੋ ਹੋ, ਛੇਵੇਂ ਗੁਰੂ ਨਾ ਦੀਨ ਕਬੂਲਣ, ਗਲ ਵਿੱਚ ਦੋ ਤਲਵਾਰਾਂ ਝੂਲਣ। ਖੇਡ ਸ਼ਿਕਾਰ ਮਾਣਦੇ ਮੌਜਾਂ, ਕਰਕੇ ਤਿਆਰ ਸਿੱਖਾਂ ਦੀ ਫੌਜ, ਆਹੂ ਲਾਹ ਤੇ ਮੁਗਲਾਂ ਦੇ। ਚਾਰ ਲੜਾਈਆਂ ਲੜੀਆਂ, ਛੱਕੇ ਛੁਡਾ ਤੇ ਮੁਗਲਾਂ ਦੇ।
ਇੱਕ ਥਾਂ ਕਰੀ ਵਾਰ ਸਿੰਘ ਬਾਬਰ, ਤਖਤੇ ਅਕਾਲ ਉਸਾਰਿਆ ਟਾਬਰ। ਉਸ ਥਾਂ ਸਤਿਗੁਰ ਲਾਉਣ ਕਚਹਿਰੀ, ਕਰਦੇ ਆ ਫਰਿਆਦਾਂ ਸ਼ਹਿਰੀ, ਸਭ ਦੇ ਕਾਜ ਸਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਔਰੰਗਜ਼ੇਬ ਸੰਭਾਲਿਆ ਤਖਤ, ਵੱਧ ਗਏ ਜ਼ਬਰ ਜ਼ੁਲਮ ਦੇ ਲਖਤ। ਹਿੰਦੂਆਂ ਜਬਰਨ ਮੋਮਨ ਕਰਦਾ, ਪਾਪੀ ਨਹੀਂ ਖੁਦਾ ਤੋਂ ਡਰਦਾ, ਨੀਅਤ ਰੱਖਦਾ ਖੋਟੀ ਸੀ, ਫਿਫਟੀ ਸੇਰ ਜਨੇਊ ਲਾਹ ਕੇ ਮਗਰੋਂ ਛਕਦਾ ਰੋਟੀ ਸੀ।
ਜੀ ਅਫਗਰ ਸ਼ੇਰ ਲਗਾਤੇ ਲਾਂਬੂ, ਕਰ ਲਏ ਵਿਪ ਕਸ਼ਮੀਰੀ ਕਾਬੂ। ਆ ਗਏ ਤੇਗ ਬਹਾਦਰ ਪਾਤਸ਼ਾਹ, ਮੰਨ ਕੇ ਵਿਪਰਾਂ ਦੀ ਅਰਦਾਸ, ਉਹਨਾਂ ਨੇ ਸਿਰ ਵਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਸਦਕੇ ਗੁਰੂ ਗੋਬਿੰਦ ਸਿੰਘ ਜੀ ਦੇ ਤੁਰਿਆ ਦਾਦਾ ਜੀ ਦੀ ਲੀਹ ਤੇ, ਸ਼ਾਹੀ ਠਾਠ ਬਣਾ ਲਿਆ ਸਾਰਾ, ਖੜਕੇ ਨਿੱਤ ਰਣਜੀਤ ਨਗਾਰਾ, ਸਿਰ ਤੇ ਸੂੰਦੀ ਕਲਗੀ ਸੀ, ਬਾਈ ਧਾਰ ਨਰੇਸ਼ਾਂ ਦੀ ਹਿੱਕ ਸੁਣ ਕੇ
ਬਲ ਗਈ ਸੀ ਜੀ। ਪਾਉਂਟਾ ਸਾਹਿਬ ਹਰਾ ਕੇ ਰਾਜੇ, ਅੰਮ੍ਰਿਤ ਪਿਆ ਕੇ ਤੇ ਸਿੰਘ ਸਾਜੇ।
ਮਾਂ ਗੁਜਰੀ ਦੇ ਪੁੱਤ ਚਾਰੇ ਭਾਰਤ ਵੰਸ਼ ਤੋਂ ਦੀ ਵਾਰੇ ਕਰਜੇ ਸਰੋਂ ਉਤਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਪਹੁੰਚ ਨੰਦੇੜ ਤੇ ਅੱਗੇ ਆ ਚੋਲਾ, ਮਾਧੋ ਦਾਸ ਕਰਿਆ ਵਸ ਪੋਲਾ। ਬਖਸ਼ੀ ਬੂੰਦ ਅਮੀਨ ਦੀ ਤੁਧ ਨੂੰ ਤਰਫ ਪੰਜਾਬ ਤੋਰਿਆ ਜਦ ਨੂੰ, ਦੇ ਕੇ ਸੈਨਾ ਜੰਨਾਂ ਦੀ ਸਰਹੰਦ ਬਨੂੜ ਸੰਢੌਰਾ ਇੱਟ ਇੱਟ ਕਰਤੀ ਤਿੰਨਾਂ
ਦੀ ਜੀ। ਬੜੀਆਂ ਤੇਜ਼ ਲੜਾਈਆਂ ਲੜੀਆਂ, ਬੜਤੇ ਮੁਗਲ ਜਿਵੇਂ ਜੰਡ ਝੜੀਆਂ। ਗੰਗੂ ਅਤੇ ਸੁੱਚਾ ਨੂੰ ਚੁੱਕਿਆ ਡੰਡਾ, ਸਣੇ ਵਜੀ ਦੇ ਠੁਕਿਆ, ਕਲੋਸ ਤੈਨੀ ਮਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ।
ਬੰਦਾ ਬਹਾਦਰ ਕਾਫੀ ਲੜਿਆ, ਜਾ ਗੁਰਦਾਸ ਨੰਗਲ ਤੋਂ ਫੜਿਆ, ਪਿੰਜਰੇ ਪਾ ਕੇ ਲੈ ਗਏ ਦਿੱਲੀ, ਜਕੜੇ ਭਰੇ ਨੂੜ ਕੇ ਬੈਲੀ, ਕਰਤੇ ਕਤਲ ਜਲਾਦਾਂ ਨੇ, ਈਨ ਨੀ ਮੰਨੀ ਦੀਨ ਗੁਰੂ ਦੇ ਸੱਚੇ ਮਜਾਜਾਂ
ਜਾਣੇ ਜੀ। ਬਣੀਆਂ ਫੇਰ ਟਵੈਲ ਮਿਸਲਾਂ, ਫਿਰਦੇ ਸਿੰਘ ਵਜਾਉਂਦੇ ਬਿਸਲਾਂ। ਲੁਕਸ਼ ਭਰੈਣ ਮਾਰਦੇ ਡਾਕੇ, ਪਾਤੇ ਸੂਬਿਆਂ ਦੇ ਗਲ ਸਿਆਪੇ, ਉਹਨਾਂ ਸੁੱਟ ਹਥਿਆਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਜਦ ਵੀ ਜ਼ੁਲਮ ਸਿੱਖਾਂ ਤੇ ਹੋਏ, ਜ਼ੁਲਮ ਨੇ ਹੋਰ ਨਿਖਾਰ ਦਿੱਤੇ। ਗੱਜ ਕੇ ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।